ਪਿਛਲੇ ਦਿਨੀਂ ਨਰਿੰਦਰ ਮੋਦੀ ਦਾ ਇੱਕ ਬਿਆਨ ਆਇਆ ਔਰਤਾਂ ਦੇ ਲਈ ਕਿ ਇਸ ਸ਼ਕਤੀ ਨੂੰ ਬਚਾਉਣ ਦੇ ਲਈ ਮੈਂ ਆਪਣੀ ਜਾਨ ਤੱਕ ਦੀ ਬਾਜੀ ਲਗਾ ਦਿਆਂਗਾ। ਜਦੋਂ ਵੀ ਨਰਿੰਦਰ ਮੋਦੀ ਜ਼ੁਬਾਨ ਖੋਲ੍ਹਦਾ ਤੇ ਜਦੋਂ ਉਹ ਇਹ ਕਹੇ ਕਿ ਮੈਂ ਇਹ ਕਰੂੰਗਾ, ਤਾਂ ਸਮਝੋ ਕਿ ਉਹਦੇ ਉਲਟ ਹੋਣ ਜਾ ਰਿਹਾ ਆ। ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਹਕੂਮਤ ਸੱਤਾ 'ਚ ਆਈ ਤਾਂ ਉਹਨਾਂ ਨੇ ਕਿਸਾਨਾਂ ਵਾਸਤੇ ਇਹ ਰੱਖਿਆ ਕਿ ਅਸੀਂ ਐਮ ਐਸ ਪੀ ਲੈ ਕੇ ਆਵਾਂਗੇ, ਪਰ ਉਹ ਐਮ ਐਸ ਪੀ ਲਿਆਉਣ ਦੀ ਬਜਾਏ ਉਸ ਤੋਂ ਵੀ ਥੱਲੇ ਤਿੰਨ ਕਾਲੇ ਕਾਨੂੰਨ ਲੈ ਕੇ ਆਏ, ਜਿਹੜੀ ਸਾਡੀ ਕਿਸਾਨੀ ਨੂੰ ਜਿਹੜਾ ਆ ਤਬਾਹ ਕਰਨ ਵਾਲੇ ਸੀ, ਤੇ ਸਾਡੇ ਕਿਸਾਨ ਇਸ ਗੱਲ ਕਰਕੇ ਮਰ ਰਹੇ ਆ ਕਿ ਉਹ ਐਮ ਐਸ ਪੀ ਦੀ ਡਿਮਾਂਡ ਕਰ ਰਹੇ ਆ। ਅੱਜ ਜੇ ਮੋਦੀ ਹਕੂਮਤ ਜਾਂ ਨਰਿੰਦਰ ਮੋਦੀ ਇਹ ਕਹਿੰਦਾ ਕਿ ਮੈਂ ਦੇਸ਼ ਦੀਆਂ ਔਰਤਾਂ ਦੇ ਲਈ ਜਾਨ ਦੀ ਬਾਜੀ ਲਗਾ ਦਿਆਂਗਾ, ਤਾਂ ਅਸੀਂ ਕਹਿੰਦੇ ਹਾਂ ਕਿ ਨਰਿੰਦਰ ਮੋਦੀ ਉਸ ਦਿਨ ਕਿੱਥੇ ਸੀ ਜਦੋਂ ਸਾਡੇ ਦੇਸ਼ ਦੀਆਂ ਜਿਹੜੀਆਂ ਓਲੰਪੀਅਨ ਕੁੜੀਆਂ ਸੀ, ਉਹ ਇਸ ਹਕੂਮਤ ਦੇ ਵਿੱਚ ਆਪਣੀ ਸਮਾਜ ਦੇ ਵਿੱਚ ਮਾਨ ਸਨਮਾਨ ਦੀ ਲੜਾਈ ਲਈ ਲੜ ਰਹੀਆਂ ਸੀ ਤੇ ਮੋਦੀ ਕੋਲੋਂ ਇੱਕ ਜਿਹੜੀ ਉਹਦੇ ਜ਼ਬਾਨ ਨਹੀਂ ਨਿਕਲੀ ਮੂੰਹ ਦੇ ਵਿੱਚੋਂ। ਜਦ ਮਣੀਪੁਰ ਦੇ ਵਿੱਚ ਸਾਡੀਆਂ ਉਹਨਾਂ ਕੁੜੀਆਂ ਨੂੰ ਨੰਗਿਆਂ ਕਰਕੇ ਘੁਮਾਇਆ ਜਾ ਰਿਹਾ ਸੀ, ਉਸ ਗੱਲ ਵਾਸਤੇ ਵੀ ਮੋਦੀ ਦੇ ਮੂੰਹ ਚੋਂ ਇੱਕ ਜ਼ਬਾਨ ਬਾਹਰ ਨਿਕਲ ਕੇ ਨਹੀਂ ਆਈ ਹੈਗੀ। ਜੇ ਅਸੀਂ ਬਿਲਕੀਸ ਬਾਨੋ ਦਾ ਕੇਸ ਦੇਖਦੇ ਹਾਂ, ਜਿਹਨੇ ਇੱਕ ਲੰਬੀ ਲੜਾਈ ਲੜ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈ ਸੀ ਤੇ ਇੱਥੋਂ ਦੀਆਂ ਕੋਰਟਸ ਜਿਹੜੀਆਂ ਨੇ ਉਹਨਾਂ ਨੂੰ ਬਰੀ ਕਰਦੀਆਂ ਨੇ, ਤਾਂ ਫਿਰ ਇਸ ਸਾਰੇ ਦੇ ਉੱਤੇ ਮੋਦੀ ਚੁੱਪ ਰਹਿੰਦਾ, ਪਰ ਇੱਕ ਬਿਆਨ ਜਿਹੜਾ ਕਿ ਕਿਸੇ ਹੋਰ ਕੰਟੈਕਸਟ ਵਿੱਚ ਦਿੱਤਾ ਜਾਂਦਾ, ਉਹਨੂੰ ਜਿਹੜਾ ਆ ਮੈਨੂਪਲੇਟ ਕਰਕੇ ਔਰਤਾਂ ਨੂੰ ਜਿਹੜਾ ਆ ਇਮੋਸ਼ਨਲ ਕਰਨ ਵਾਸਤੇ ਉਹ ਬੋਲ ਰਿਹਾ ਆ। ਤਾਂ ਸਿੱਧੀ ਸਿੱਧੀ ਗੱਲ ਆ ਕਿ ਜਦੋਂ ਮੋਦੀ ਕਹੇ ਜਾਂ ਇਹ ਖਾਸ ਕਰਕੇ ਬੀਜੇਪੀ ਹਕੂਮਤ ਇਹ ਕਹੇ ਕਿ ਅਸੀਂ ਔਰਤਾਂ ਦੇ ਬਹੁਤ ਵੱਡੇ ਚਿੰਤਕ ਹਾਂ, ਤਾਂ ਸਮਝੋ ਕਿ ਔਰਤਾਂ ਦੇ ਲਈ ਬੁਰਾ ਸਮਾਂ ਆਉਣ ਜਾ ਰਿਹਾ ਆ। ਤੇ ਮੋਦੀ ਹਕੂਮਤ ਜਿਹਦਾ ਆਧਾਰ ਹੀ ਆਰ ਐਸ ਐਸ ਹੈਗਾ ਆ, ਤੇ ਆਰ ਐਸ ਐਸ ਇਸ ਮੁਲਕ ਦੇ ਵਿੱਚ ਸਮਾਜਿਕ ਵਿਧਾਨ ਦੇ ਤੌਰ ਤੇ ਮਨੂ ਸਮ੍ਰਿਤੀ ਨੂੰ ਮੰਨਦੀ ਆ, ਤੇ ਮਨੂ ਸਮ੍ਰਿਤੀ ਦੇ ਵਿੱਚ ਔਰਤ ਦੀ ਸਭ ਤੋਂ ਜਿਹੜੀ ਆ ਹੇਠਲੀ ਥਾਂ ਆ। ਅੱਜ ਉਹ ਸਾਡੀਆਂ ਲੜਕੀਆਂ ਦਾ ਚੋਣ ਦੇ ਅਧਿਕਾਰ ਦੇ ਉੱਤੇ ਬੁਰੀ ਤਰ੍ਹਾਂ ਦੇ ਨਾਲ ਡਾਕਾ ਮਾਰਨ ਲੱਗੀ ਹੋਈ ਆ। ਇਸ ਲਈ ਇਹ ਮੋਦੀ ਹਕੂਮਤ ਜਿਹੜਾ ਆ, ਇਹ ਸਮਝ ਲੈਣਾ ਚਾਹੀਦਾ ਸਾਡੀਆਂ ਸਾਰੀਆਂ ਭੈਣਾਂ ਨੂੰ, ਸਾਡੀਆਂ ਸਾਰੀਆਂ ਲੜਕੀਆਂ ਨੂੰ ਕਿ ਜੇ ਮੋਦੀ ਹਕੂਮਤ ਅੱਜ ਇਹ ਕਹਿ ਰਹੀ ਆ ਤਾਂ ਇਹਦਾ ਮਤਲਬ ਬਿਲਕੁਲ ਜਿਹੜਾ ਆ ਇਹਦਾ ਉਲਟ ਹੋਣ ਜਾ ਰਿਹਾ। ਤੁਹਾਡੇ ਕੋਲ ਅੱਜ ਜਿੰਨੀ ਕੁ ਵੀ ਸਪੇਸ ਆ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਦੀ, ਆਪਣਾ ਕੁਛ ਵੀ ਜ਼ਿੰਦਗੀ ਦੇ ਵਿੱਚ ਸਵਾਰਨ ਦੀ ਜਾਂ ਅੱਗੇ ਵਧਣ ਦੀ, ਉਹ ਤੁਹਾਨੂੰ ਇਸ ਨੂੰ ਜਿਹੜਾ ਤੁਹਾਡੇ ਇਹਨਾਂ ਫੈਸਲਿਆਂ ਨੂੰ ਇੱਕ ਤਰ੍ਹਾਂ ਦੇ ਨਾਲ ਖਤਮ ਕਰਨ ਦੇ ਵਾਸਤੇ ਤੁਲੀ ਹੋਈ ਹੈਗੀ ਆ। ਉਹਦੇ ਅਸੀਂ ਕੁਛ ਟ੍ਰੇਲਰ ਦੇਖੇ ਆ ਪਿਛਲੇ ਸਮੇਂ ਦੇ ਵਿੱਚ, ਤੇ ਇਹ ਫਿਲਮ ਜੇ ਉਹ ਹਕੂਮਤ ਆਉਂਦੀ ਆ ਤਾਂ ਸਮਝੋ ਕਿ ਸਾਡੇ ਵਾਸਤੇ ਇੱਕ ਬੁਰਾ ਦੌਰ ਸ਼ੁਰੂ ਹੋਣ ਜਾ ਰਿਹਾ ਹੈ।